ਜਿਹੜਾ ਸੈੱਟ ਕਰਕੇ
ਨਾ ਲੱਗਿਆ।
ਇਹ ਇਹਨੂੰ ਨਾ ਹਟਾ ਦੋ
ਇਹ ਆ ਵੀ ਹੋਰ ਠੀਕ ਹੈ? ਹੋਰ
ਹੁਣ
ਫਿੱਟ ਹੈ?
ਜੱਸਲ ਸਾਹਿਬ, welcome ਜੀ, ਕੀ ਹਾਲ ਚਾਲ ਸਰਦਾਰ ਸਾਹਿਬ, ਕਿਵੇਂ? ਆਪਾਂ ਚੜ੍ਹਦੀ ਕਲਾ 'ਚ, ਤੁਸੀਂ ਸੁਣਾਓ? ਹੋਰ ਸੁਣਾਓ, ਤੁਹਾਡੀਆਂ ਸਿਹਤਾਂ ਕਿਵੇਂ ਨੇ?
ਆ ਜਾ, ਮੋਟਾ ਹੋ ਗਿਆ ਓਏ।
ਕੀ ਬਣ ਰਿਹਾ?
ਹਾਂ, ਉਹ ਕਿਉਂ ਲੱਗ ਰਿਹਾ?
ਹੁਣ ਦੇਖਿਆ ਕੀ?
ਛੱਡ ਦੇ ਬੱਲੇ, ਉਹ ਤੇਲ ਦੇ
ਤੇਲ ਦੇ ਬਈ, ਟੋਪੀ ਕਿੱਥੇ ਹੈ?
ਤਾਂ ਰੱਖ ਲਿਆ।
ਇਹ ਇੱਕ ਮਿੰਟ, ਨਹੀਂ ਚੁੱਕੋ।
ਚੱਲ।
ਉਹਦਾ ਬਾਹਰ ਓਕੇ ਆ ਜਾਓ।
ਬਾਹਰ ਦੇ
ਹੈਗਾ ਬਾਹਰ ਦੀ ਹੁੰਦਾ,
ਕਿੰਨਾ ਮਰਜ਼ੀ।
ਇਧਰਲੇ ਪਾਸੇ।
ਹੋਰ ਫਿਰ ਕੀ ਬਣਦਾ?
ਪਾਕਿਸਤਾਨ ਦੀਆਂ ਖਬਰਾਂ ਚੱਲਣ ਦੀਆਂ ਜੀ। ਅੱਛਾ, ਅਸੀਂ ਤਾਂ ਸੁਣਿਆ ਨਹੀਂ, ਟਾਈਮ ਹੀ ਲੱਗਿਆ ਜੀ। ਅਸੀਂ ਤਾਂ ਹੁਣ ਆਇਆ ਜੀ ਸਟੇਸ਼ਨ ਤੇ। ਆਪਣੀਆਂ ਖਬਰਾਂ ਹੀ ਠੀਕ ਹੁੰਦੀਆਂ ਸਾਡੇ ਤੋਂ, ਸਾਡੀਆਂ ਖਬਰਾਂ ਅਗਲੇ ਕਰੀ ਜਾਂਦੇ ਹੁੰਦੇ ਨੇ ਵੀ ਉਹ ਆਏ ਨਹੀਂ ਹੈਗੇ, ਕਈ ਦਿਨ ਹੋ ਗਏ।
ਉਹ ਤਾਂ ਹੀ
ਬੁਰਸ਼ ਬੁਰਸ਼ ਬੁਰਸ਼
ਪੜਾਉਣ ਬੁਰਸ਼ ਹੁਣ ਕਿੱਥੇ ਲੱਗਦੇ ਨੇ?
ਬੰਬ ਠੋਕੇ ਇੰਡੀਆ ਨੇ ਪਾਕਿਸਤਾਨ ਚ, ਏਸੀ ਸਹੀ ਕਰਦੇ ਪਏ ਨਹੀਂ, ਖੜ ਕੇ ਕਰਦੇ ਆ ਜੀ। ਹਾਂ ਜੀ ਹਾਂ ਜਨਾਬ, ਲੱਗੇ ਹੋਏ ਆ। ਇਹ ਅੱਧਾ ਏਸੀ ਆ, ਜੋੜ ਕੇ ਬਣ ਜਾਂਦਾ ਹੈ।
ਬੁਰਸ਼ ਦੇ ਕਿਹੜਾ ਵੀ ਬੁਰਸ਼ ਬਰਫਣਾ ਨਹੀਂ।
ਇੱਕ ਤੋਂ ਦੰਦ ਵਾਲਾ ਰੱਖ ਬਾਈ। ਅੱਜ ਕੱਲ੍ਹ ਇਹਨਾਂ ਦੀ ਕੰਮ ਆਈ ਹੁਣ ਏਸੀ ਦਾ। ਜਿਵੇਂ ਜੰਗ ਵੇਲੇ ਫੌਜੀਆਂ ਦੀ ਲੋੜ ਹੁੰਦੀ ਹੈ, ਗਰਮੀ 'ਚ ਏਸੀਆਂ ਦੀ ਲੋੜ ਪੈਂਦੀ ਹੈ। ਤੇ ਫੌਜੀਆਂ ਨੂੰ ਬਰੂਦ ਦੀ ਲੋੜ ਹੁੰਦੀ ਆ ਤੇ ਸਾਡੇ ਲੋਕਾਂ ਨੂੰ ਠੰਡ ਦੀ ਲੋੜ ਹੁੰਦੀ ਹੈ। ਸੇਮ ਚੀਜ਼ ਹੈ, ਬਸ ਥੋੜਾ ਫਰਕ ਹੈ। ਉਧਰ ਪੜਾਕੇ ਪੈਂਦੇ ਨੇ ਤਾਂ ਨੁਕਸਾਨ ਹੁੰਦਾ, ਇਧਰ ਪੜਾਕੇ ਪੈਂਦੇ ਨੇ ਉਦੋਂ ਵੀ ਨੁਕਸਾਨ ਹੁੰਦਾ।
ਇੱਧਰ ਫੈਲਾ ਦਾ
ਹਾਂ, ਇਧਰ ਬਿੱਲ ਆਉਂਦਾ ਉਦੋਂ ਨੁਕਸਾਨ ਹੁੰਦਾ।
ਲੋਕ ਕਹਿੰਦੇ ਸਾਡੇ ਏਸੀ ਤਾਂ ਚੱਲੀ ਜਾਂਦਾ ਪਰ ਬਿੱਲ ਨਾ
ਹਾਂ, ਉਲਟਾ।
ਹਾਂ ਲਗਾ।
ਲਓ, ਹੁਣ ਗੁੱਡਮੈਨ ਹੋ ਗਿਆ ਨਾ। ਗੱਲ ਕੀ ਹੈ, ਇਹਨੂੰ ਰੱਖਣਾ ਥੋੜਾ ਜਿਹਾ ਸਾਰਾ ਬਾਹਰ ਹੋ ਗਿਆ। ਆ ਕਿਵੇਂ ਦਾ ਤੇਲ ਜਿਹਾ ਕੱਢ ਰੱਖਿਆ।
ਤੇਲ ਚ ਡੁੱਲ ਗਿਆ। ਇੱਕ ਉਹ ਨਟ ਲਿਆ ਵੀਰੇ ਯਾਰ ਚੱਕ ਕੇ ਪੇਚ, ਇਹਨਾਂ ਨੂੰ ਲੰਬੇ ਪੇਚ ਨੇ
ਗਰਮੀ ਮੰਨੋ
ਜਿਵੇਂ ਆ ਪਿਆ।
ਪਸੀਨਾ ਨਿਕਲਦਾ ਸਰੀਰ ਚੋਂ। ਅਸੀਂ ਤਾਂ ਲੱਗੇ ਰਹਿੰਦੇ ਜੀ, ਅਸੀਂ ਤਾਂ ਪਸੀਨੋ ਪਸੀਨੀ ਹੋਏ ਰਹਿੰਦੇ ਹੈਗੇ, ਜਨਤਾ ਨੂੰ ਠੰਡੀ ਰੱਖਦੇ ਅਸੀਂ ਕਰਕੇ।
ਨਾ ਕਹੇ ਮਿਸਤਰੀ ਜੀ ਲੱਗ ਰਹੇ ਨੇ।
ਹੁਣ ਹਰਾ ਦੇ ਵਧੀਆ।
ਹੈ
ਨਿਕਲੀ ਜਾਂਦਾ ਮਹਾਰਾਜਾ।
ਪਹਿਲਾਂ ਮੁੰਡੇ ਰਹਿੰਦੇ ਤੇ
ਕੋਈ ਯਾਰ ਉਹ ਵੀ ਤੇ ਰਹਿੰਦੇ ਆ ਨਾ ਵੀ ਕਰਿਆ ਕਰਾਂਗੇ ਕੰਮ ਬਥੇਰਾ ਕਰਦੀ ਹੈ, ਕਰਿਆ ਕਰਾਂਗੇ ਉਹਦੇ ਨਾਲ।
ਹਾਂ,
ਠੀਕ ਹੈ, ਕਰਦੀ ਫਰੀ ਹੈ।
ਸਾਰੇ ਕਰਦੇ ਨੇ, ਸਾਰੇ ਬਿਜਲੀ ਵਾਲੇ ਮਿਸਤਰੀ, ਸਾਰੇ ਜਿਹੜੇ ਤੁਹਾਡੇ ਲਾਈਨਮੈਨ ਨੇ, ਸਭ ਆਉਂਦੇ ਨੇ ਜਿਹੜੇ ਜਿਹੜੇ
ਕਿਵੇਂ
ਇਹ ਬਿਜਲੀ ਮਹਿਕਮੇ ਚ ਹੈ ਲਾਈਨਮੈਨ ਹੈ ਜਿਹੜਾ।
ਮੁੰਡਾ ਲੈਣ ਵੈਣ ਲੱਗਿਆ ਉਹ ਆ
ਲਿਆਓ ਵੀਰ ਜੀ ਉਹ ਸਮਾਨ।
ਵਾਹਿਗੁਰੂ।
ਗੁਰੂ ਆਦਮੀ ਕੁੱਤੇ
ਮੈਂ ਏਸੀ ਵਾਲਾ ਬਣਿਆ ਵੀਰ ਜੀ, ਗਰਮੀ ਤੇ ਏਸੀ ਵਾਲੀ ਠੀਕ ਰਹਿੰਦਾ, ਗੁਰੂ ਤਾਂ ਗਰਮੀ ਮਾਰ ਦਿੰਦੇ ਨੇ। ਗੁਰੂ ਚੀਕਾਂ ਕਢਾਉਂਦਾ ਗਰਮੀ 'ਚ। ਆ ਬਾਈ ਨੂੰ ਪੁੱਛ ਕੇ ਦੇਖ।
ਏਸੀ ਵਾਲਾ ਬਣੀ ਵੀ ਤੂੰ ਪੱਖਿਆਂ ਨੂੰ
ਹਾਂ, ਏਸੀ ਵਾਲਾ ਬਣੀ ਵੀਰ ਜੀ।
ਪੱਕਿਆਂ ਪੱਕਿਆਂ ਨੇ ਕੂਲਰ ਨੂੰ ਛੱਡੀਏ ਵੀਰ ਜੀ ਏਸੀ ਵਾਲਾ ਵੀ, ਕੂਲਰ ਨੂੰ ਛੱਡੀਏ ਵੀਰ ਜੀ ਏਸੀ ਵਾਲਾ ਵੀ।
ਹੁਣ ਤੋਂ ਆ ਕੇ ਦੇਖਿਓ ਵੀਰ ਜੀ। ਵਾਹਿਗੁਰੂ, ਉਹ ਜਮਾ ਓਕੇ ਦੀ ਰਿਪੋਰਟ ਆ। ਇੱਕ ਨਵਾਂ ਨੁਕਤਾ ਮਿਲ ਗਿਆ ਤੁਹਾਨੂੰ ਇੱਥੋਂ।
ਇਧਰੋਂ ਉਹ ਲੋਕ ਪਏ ਨਹੀਂ।
ਇਹ ਤਾਂ ਪਿਆ ਉੱਪਰ ਤੋਂ।
ਅੱਛਾ ਅੱਛਾ।
ਇਹਦੇ ਨਾਲ ਦੇਖੋਗੇ ਇੱਥੇ ਪਏ ਨੇ।
ਹਾਂ।
ਅਸੀਂ ਤਾਂ ਏਸੀ ਦੀ ਹਵਾ 'ਚ ਪਏ ਨਹੀਂ ਹੈਗੇ, ਨਾ ਤਾਂ ਸਾਨੂੰ ਟਾਈਮ ਲੱਗਦਾ ਜੀ। ਅਸੀਂ ਜਨਤਾ ਦੇ ਸੇਵਕ ਬਣੇ ਹੋਏ ਆ ਲੀਡਰਾਂ ਵਾਂਗੂ।
ਹੂੰ। ਜਨਤਾ ਠੰਡੀ ਰੱਖਣੀ ਹੈ ਜੀ।
ਜਨਤਾ ਠੰਡੀ ਰੱਖਦੇ, ਜੇ ਜਨਤਾ ਠੰਡੀ ਰਹੂਗੀ ਤਾਂ ਲੜਾਈ ਨਹੀਂ ਹੁੰਦੀ,
ਘਰੇ ਨਹੀਂ ਹੁੰਦੇ।
ਨਹੀਂ ਤਾਂ ਫਿਰ ਮਝੈਲਾਂ ਚੱਲ ਪੈਂਦੇ। ਜਿਹੜੀ ਜਨਤਾ ਗਰਮ ਆ, ਤੁਸੀਂ ਰਿਜ਼ਲਟ ਦੇਖ ਸਕਦੇ ਹੋ ਉਹਦੇ,
ਗੈਸ ਪੂਰੀ, ਗੈਸ ਪੂਰੀ ਵੀਹ ਪਰਸੈਂਟ।
ਹਨਾ ਜੀ?
ਰੋਜ਼ ਵਾਲੇ ਬੱਤੇ ਇੱਕ ਗੈਸ ਪੂਰੀ ਪੂਰੀ ਗੈਸ ਪਾਉਂਦੇ ਸੀ। ਹਾਂ, ਪੀਸੀਬੀ।
ਇਸੇ ਵੀ ਬਾਹਰ ਕੱਢੀ ਇੱਧਰ ਬਹੁਤ ਫਿਰ ਇਹ ਇਹਦੇ ਥੱਲੋਂ ਕੱਢਦਾ ਲਾ, ਇੱਧਰ ਲੱਕੜੀ ਥੱਲੇ ਇੱਧਰ ਦੀ, ਇੱਧਰ ਦੀ ਬਾਹਰ ਦੀ ਬਾਹਰ ਦੀ ਨਹੀਂ ਆਉਂਦੀ, ਇਹ ਵੀ ਥੱਲੇ ਨੂੰ ਆਉਂਦਾ। ਉਹ ਆਵਾਜ਼ਾਂ ਮਾਰਨ ਡਿਆ ਕਦੋਂ ਦਾ, ਉਹ ਆਵਾਜ਼ਾਂ ਮਾਰਨ ਡਿਆ ਭਾਈ, ਤੈਨੂੰ ਆਵਾਜ਼ਾਂ ਮਾਰਨ ਡਿਆ।
ਕਿੱਲਾ ਵਰਿੰਦਾਵਨ ਨਾ ਵਗ ਗਿਆ, ਤਿੰਨ ਚਾਰ ਦਿਨ ਹੱਥ ਹੀ ਲਾਇਆ ਉਹ।
ਵਰਿੰਦਾਵਨ ਤਾਂ ਅਸੀਂ ਵੀ ਜਾਣਾ ਸੀ, ਸਾਡਾ ਕੈਂਸਲ ਹੋ ਗਿਆ।
ਤੁਸੀਂ ਰਾਧੇ ਰਾਧੇ ਕਰਨੀ ਆਏ।
ਹਾਂ। ਅਸੀਂ ਤਾਂ ਟਾਈਮ ਜਾਂਦੇ ਹਾਂ ਜੀ ਬਾਹਰ ਦੀ ਰਾਹ
ਤੂੰ ਲੰਘ ਗਈ, ਅਸੀਂ ਮਾੜਾ ਰਾਹ ਦੇ।
ਰਾਹ ਦੇ।
ਕਹਿੰਦੇ ਰਾਹ ਦੇ, ਉਹ ਕਹਿੰਦਾ ਰਾਧੇ ਰਾਧੇ।
ਹਾਂ।
ਉਹ ਵੀ ਇਹੀ ਕਹਿੰਦੇ ਵੀ ਰਾਹ ਦੇ, ਅਸੀਂ ਥੱਕ ਤੇ ਜਾਣਾ।
ਉਹ ਰਾਧਾ ਨਹੀਂ।
ਆਹ ਤੇ ਦੇਖਦਾ ਨਾ ਜਮ ਨਾਸ ਮਾਰੇ ਲਾਉਂਦਾ। ਇਹ ਮੇਰੇ ਵਰਗੇ ਲਾਉਂਦੇ ਨੇ ਪ੍ਰੈਸ਼ਰ ਧਰ ਕੇ।
ਇਹ ਰਿਸ਼ੀ ਸ਼ਰਮਾ ਜੀ ਹੁੰਦੇ ਨੇ, ਇਹ ਜਿਹੇ ਮਿਸਤਰੀ ਹੁੰਦੇ ਨੇ।
ਆਪਾਂ ਤਾਂ ਬਹੁਤ ਹਿਸਾਬ ਨਾਲ ਮਾਰਦੇ ਆਂ, ਮਾਰਦੇ
ਆਹ ਤਾਂ ਜਮੀ ਹਿਸਾਬ ਲਾਇਆ ਪਿਆ ਸੀ।
ਐਂ ਨੀ ਕਦੇ ਮਾਰਿਆ।
ਇਹਦਾ ਹਿਸਾਬ ਕਰਨ ਵਾਲਾ ਕਰਿਆ ਕੋਈ ਵਿਚਾਰੇ ਦਾ।
ਹੂੰ।
ਇੱਕ ਹੋਰ ਸੀਗਾ, ਪਤਾ ਨਹੀਂ ਕਿਹਦਾ ਦੇਖਿਆ ਸੀ ਉਹ, ਉਹਦਾ ਜਵੰਦੇ ਜਵੰਦੇ ਦੀ ਉਹਦਾ ਸੁੱਟ ਗਿਆ, ਨਾਸ ਕਰਿਆ ਪਿਆ ਜਮੀ ਨਵੇਂ ਏਸੀ ਦਾ।
ਹਾਂ। ਮਿਸਤਰੀ ਕਰਕੇ ਸੀ ਆਪਣਾ ਕੋਈ ਮਿਸਤਰੀ ਭੇਜ ਕਹਿੰਦਾ ਵੀ ਸੱਤ ਤੋਂ ਬਿਨਾਂ ਤਾਂ ਇਹ ਗਏ, ਇਹ ਵਧੀਆ ਨਹੀਂ ਕਰਦੇ ਕਹਿੰਦਾ।
ਆਹ ਸਰਵਿਸ ਨਹੀਂ ਕਹਿੰਦਾ ਹੁੰਦੀ ਇਹ, ਠੀਕ ਹੈ, ਇਹ ਤੁਹਾਡੇ ਹਿੱਸੇ 'ਚ ਆਈ ਹੋਈ ਹੈ।
ਕਹਿੰਦਾ ਜਿਹੜੀ ਇਹਦੀ ਤੀਜੀ ਅੱਖ ਆ ਉਹ, ਕਹਿੰਦਾ ਜਿਹੜੀ ਇਹਦੀ ਤੀਜੀ ਅੱਖ ਆ ਉਹ ਤਾਂ ਕਿਸੇ ਨੂੰ ਪਤਾ ਹੀ ਨਹੀਂ ਕਹਿੰਦਾ।
ਉਹ ਧੋਤੀ ਨਹੀਂ ਕਿਸੇ ਨੇ।
ਉਹ ਤਾਂ ਕਹਿੰਦਾ ਕਿਸੇ ਨੂੰ ਪਤਾ ਹੀ ਨਹੀਂ।
ਉਹ ਇਹਨਾਂ ਨੇ ਬੰਦ ਕਰਤੀ ਇਹਦੀ ਇੱਕ ਦੀ ਅੱਖ ਪਹਿਲੀ ਹੀ ਬੰਦ ਕਰਤੀ, ਕਹਿੰਦੇ ਤੁਸੀਂ ਦੂਜੀ ਤੀਜੀ ਤਾਂ ਛੱਡੋ। ਐ ਦਵਾਈ ਨਾਲ ਫਰਕ ਤਾਂ ਪੈਂਦਾ ਹੀ ਹੈ ਨਾ ਕਿ ਨਹੀਂ?
ਹੈ ਬਿਲਕੁਲ।
ਵੀ ਦੁਬਾਰੇ ਨਾ ਕੋਈ ਆ ਜੇ, ਪਹਿਲਾਂ ਤਾਂ ਲੈ ਕੇ ਲੱਗ ਗਿਆ।
ਹਾਂ, ਹੁਣ ਪਤਾ ਲੱਗਿਆ।
ਚਾਰਜ ਕੱਢ ਦੇ, ਚੱਲ ਪਿਆ। इसका अंडा फ्यूज है।
ਯਾਰ ਯਾਰ
ਕਲੀਅਰ। ਡਿਸਪਲੇ ਵਾਲਾ ਜੈਕ ਚੈੱਕ ਕਰੀ ਹੈ, ਦੇਖੀ ਘੱਟ ਨਹੀਂ ਲੱਗਿਆ? ਨਹੀਂ, ਜੈਕ ਘੱਟ ਲੱਗਿਆ ਦੇਖੀ। ਹਾਂ ਦੇਖੀ, ਨਹੀਂ ਨੋ ਉਹ ਚੱਲ ਜੈਕ ਘੱਟ ਲੱਗਿਆ ਬਸ।
ਉਹਦੇ ਵਾਲੇ।
ਹਲੇ ਤਾਂ ਸਾਰਾ ਸਾਰਾ
ਤਾਰ ਹਿਲਾਈ ਵਿੱਚ ਨਹੀਂ ਪਾ ਜੇ।
ਇਹਦੇ ਪਹਿਲਾਂ ਕੀ ਲਿਖਿਆ? ਬਸ ਚੱਲ। ਰਿਮੋਟ ਇਹਦਾ ਲਿਆਂਦਾ ਸੀ। ਹਾਂਜੀ ਮਿੱਤਰੋ, ਕੌਣ ਕੌਣ ਦੇਖ ਰਿਹਾ ਦੱਸਿਓ ਕਮੈਂਟ ਕਰਕੇ।
ਉਹ ਭੇਜ ਦੀ ਜਿੱਧਰ ਹੈ।
ਕਿਹਨੂੰ? ਇੱਕ ਉਹਨੂੰ ਫੋਨ ਕਰਾਂ?
ਹਾਂ, ਇੱਕ ਮਿੰਟ, ਤੈਨੂੰ ਫੋਨ ਕਰਦਾ ਮੈਂ ਕਾਲ।
ਮੈਂ ਕਹਿੰਦਾ ਉਹਨੂੰ ਕਰਨ ਦੇ ਮਾੜਾ ਜਿਹਾ, ਫਿਰ ਹਿਸਾਬ ਚ ਆਜੂ ਕਹਾਣੀ। ਕੀ ਕਹਿੰਦਾ ਉਹਨੂੰ, ਹਨਾ? ਹੋਰ ਫਿਰ ਮੈਂ ਥੋੜਾ ਤਿੰਗੜ ਕੇ ਕਹਿ ਦੂੰਗਾ ਵੀ ਯਾਰ ਹੁਣ ਅਸੀਂ ਵਿਹਲੇ ਆ, ਟਾਈਮ ਖਰਾਬ ਕਰਦੇ ਹੋ। ਕਹਿ ਤੂੰ ਲਾ ਹਜੇ ਗੇੜਾ ਹੈਂ।
ਕੋਈ ਆਪਾਂ ਇਹਨੂੰ ਫੋਨ ਕਰਾਂਗਾ ਆਊਗਾ।
ਹਾਂ,
ਵੀਡੀਓ ਬੰਦ
ਇਹ ਕਿਹੜੀ ਕੰਪਨੀ
ਵੀਡੀਓ।
ਇਹਦਾ ਪਹਿਲਾਂ ਆਂਦੇ ਸੀ ਰਿਮੋਟ,
ਇਹਦਾ ਰਿਮੋਟ ਤਾਂ ਆਪਾਂ ਨੂੰ ਕੋਈ ਵਿਸਤਾਰ ਰੱਖਿਆ ਪਤਾ ਨਹੀਂ ਕੀ ਚੱਕਰ ਹੈ।
ਇਹਦੇ ਚ ਉਹ ਪਾਉਂਦਾ ਸਲੂਸ਼ਨ ਹੈਗਾ, ਇਹ ਜਾਊਗੀ ਨਾ।
ਸਭ
ਆਹ ਲੜਕ। ਚਲੋ।
ਉਹ ਸਮਾਨ ਪਾ, ਫਿਰ ਚੱਲੀਏ, ਫਿਰ ਕਿਤੇ ਕਾਰਵਾਈ ਕਰ ਦਈਏ।
ਇਹ ਆਈ ਜਾਏ
ਹੈ
ਚੱਲ ਜਾ ਫਿਰ ਜਾਏ। ਉਹ ਪਿੰਡੇ ਚ ਥੋੜੇ ਮਿਲ ਜਾਂਦੇ ਉਹਨੂੰ ਥੋੜੇ ਜੀ ਲੱਗਦਾ।
ਹੋਰ ਲੋਟ
ਮਗਰ ਗੱਲ
ਕੱਲੀ ਕੱਲੀ ਚੀਜ਼ ਧਿਆਨ ਨਾਲ ਪਾਈ ਵੀ ਕਿੱਥੇ ਕੀ ਪਾ ਰਿਹਾ, ਫਿਰ ਤੈਨੂੰ ਪਤਾ ਹੋਵੇ, ਫਟਾਫਟ ਕਰਦੀ ਹੈ ਫਸਲ।
ਫਿਰ ਹੱਥ ਲੱਗ ਜਾਂਦੀ ਚੀਜ਼।
ਜਿਹੜੀ ਚੀਜ਼ ਦਾ ਨਾਮ ਨਹੀਂ ਪਤਾ, ਤੂੰ ਮੈਨੂੰ ਪੁੱਛ ਲਈ ਵੀ ਆਹ ਇਹਦਾ ਨਾਮ ਕੀ ਹੈ।
ਇੱਕ ਉਹਦਾ ਪਲੇਟਫਾਰਮ ਵੀ ਕਿਹੜੀ ਜਗ੍ਹਾ 'ਤੇ ਹੈ।
ਨਾ, ਇਹ ਪੰਚਿੰਗ ਟੂਲ ਹੈ, ਇਹ ਪਾਈਪ ਨੂੰ ਪੰਚ ਕਰਨ ਵਾਸਤੇ।
ਚੇਪਣ ਵਾਸਤੇ।
ਆਹ ਕੀ ਨੇ ਬਣਾ? ਨਟ, ਫਲੇਅਰ ਨਟ ਹੁੰਦਾ ਨੇ, ਫਲੇਅਰ ਨਟ। ਇਹ ਹਾਫ ਦਾ, ਇਹ ਕੁਆਟਰ, ਹਾਫ ਤੇ ਕੁਆਟਰ। ਇੱਕ ਆਉਂਦਾ ਤਿੰਨ ਅੱਠ, ਇੱਕ ਪੰਜ ਅੱਠ। ਆਹ ਕੁਆਟਰ ਦੀ ਪਾਈਪ ਹੈ, ਹੂੰ ਆਹ ਹਾਫ ਦੀ ਪਾਈਪ ਹੈ, ਹਾਫ। ਆਹ ਫਲੇਅਰ ਨਟ ਹਾਫ ਦਾ। ਆਹ ਕੈਪਿਲਰੀ ਟਿਊਬ, ਆਹ ਕੈਪਿਲਰੀ ਟਿਊਬ, ਆਹ ਫਿਲਟਰ ਹੈ।
ਪੱਕੀ ਜੋਬ ਮਿਲ ਗਈ ਨਾ ਸਰਕਾਰੀ।
ਬਹੁਤ ਟਾਈਮ ਹੋ ਗਈ।
ਹੁਣ ਤਾਂ ਉਹ ਵੀ ਚੱਕੀ ਫਿਰਦਾ, ਸਮਾਨ ਲਿਆਇਆ ਸਾਰਾ।
ਰਾਮ
ਹੂੰ।
ਉਹਨਾਂ ਦਾ ਅੱਠ ਅੱਠ ਸਾਲ ਹੀ ਲਾ ਲਿਆ ਮੈਂ ਨਾਲ, ਅੱਠ ਸੱਤ ਅੱਠ ਸਾਲ ਲਾ ਗਿਆ ਨਾ ਸੰਜੀਤ।
ਹੈ। ਹੂੰ।
ਕਰਾਊਗਾ।
ਹੂੰ।
ਮਰੋ ਨਾ ਪਿਆਰ ਸੱਟੇ ਫਿਰ ਉਹਦੇ।
ਹੂੰ।
ਮੈਂ ਕਿਹਾ ਛੱਡਤਾ ਤੂੰ।
ਮਰੂ
ਮੈਂ ਤਾਂ ਕਿੰਨੇ ਸਾਲ ਹੋ ਗਏ, ਮੈਂ ਮਰੂ ਨੂੰ ਬੁਲਾਇਆ ਹੀ ਨਹੀਂ।
ਮਰੂ।